ਸਰਦਾਰ ਲਛਮਣ ਸਿੰਘ ਨਾਹਲ ਅਤੇ ਮਾਤਾ ਕਰਤਾਰ ਕੌਰ ਜੀ ਦੀ ਨਿੱਘੀ ਯਾਦ ਵਿੱਚ ਨਾਹਲ ਪਰਿਵਾਰ ਵੱਲੋਂ ਪਿੰਡ ਨਰੰਗ ਸ਼ਾਹਪੁਰ ਵਿਖੇ ਚੌਦਵਾਂ ਅੱਖਾਂ ਦਾ ਆਪਰੇਸ਼ਨ ਅਤੇ ਦੰਦਾਂ ਦੀ ਜਾਂਚ ਦਾ ਮੁਫਤ ਕੈਂਪ ਲਗਾਇਆ ਗਿਆ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਵੱਡੀ ਸੀਗੀ ਨਾ।
ਆ ਬਿੰਦਰ ਗੰਡਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੀਆਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਸ ਕੈਂਪ ਵਿੱਚ ਆਏ ਆ ਤੇ ਬਾਕੀ ਆਪਣਾ ਆਪਣਾ ਇਲਾਜ ਕਰਾ ਰਹੇ ਨੇ ਕੀਮਤੀ ਸਮਾਂ ਕੱਢ ਕੇ। ਬਾਕੀ ਸਾਰੀਆਂ ਡਾਕਟਰ ਟੀਮਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆ ਕੇ ਆਪਣੇ ਸੇਵਾ ਨਿਭਾ ਰਹੇ ਆ। ਤੇ ਬਾਕੀ ਸਾਹਿਬ ਨੇ ਬੋਲ ਹੀ ਦਿੱਤਾ ਸਭ ਕੁਝ, ਮੇਰੇ ਹੋਰ ਤੋਂ ਛੱਡਿਆ ਕੁਝ ਨਹੀਂ।
ਇਹ ਸਰਦਾਰ ਅਵਤਾਰ ਸਿੰਘ ਨਾਹਲ ਜੀ ਨੇ ਇਹ ਚੌਦ੍ਹਵਾਂ camp rotary club south East ਦੇ ਨਾਲ ਅ, ਲਾਇਆ ਹੈ। ਇਹ ਇਹਨਾਂ ਨੇ ਆਪਣੀ ਮਾਤਾ ਪਿਤਾ ਦੀ ਯਾਦ ਦੇ ਵਿੱਚ, ਤੇ ਸਾਨੂੰ ਚੌਦਾਂ ਸਾਲ ਹੋ ਗਏ ਜੁੜੇ ਨੂੰ। ਜਿਹੜੀ ਟੀਮ ਚੌਦਾਂ ਸਾਲ ਪਹਿਲਾਂ ਆਉਂਦੀ ਸੀ ਡਾਕਟਰ ਰਾਜਨ ਦੀ, ਸੀਐਮਸੀ ਦੀ, ਉਹੀ ਟੀਮ ਆ ਰਹੀ ਹੈ। ਤੇ ਫੋਰਟਿਸ ਮੋਹਾਲੀ ਤੋਂ ਹਾਰਟ ਦੇ ਡਾਕਟਰ ਸਪੈਸ਼ਲਿਸਟ ਆਏ ਨੇ, ਜਿਹੜੇ ਕਿ ਈਸੀਜੀ ਕਰ ਰਹੇ ਨੇ, ਤੇ ਸਿਵਲ ਹਸਪੀਟਲ ਫਗਵਾੜਾ 'ਚ ਡਾਕਟਰ ਗੋਪਾਲ ਤੇ ਡਾਕਟਰ ਰਜੀਵ ਉਹ ਆਏ ਨੇ, ਜਿਹੜੇ ਕਿ ਆਯੁਰਵੈਦਿਕ ਦਵਾਈਆਂ ਜਿਹੜੀਆਂ ਦੇ ਰਹੇ ਨੇ। ਉਹ ਅੱਜ ਤੁਸੀਂ ਰਸ਼ ਦੇਖ ਕੇ ਹੈਰਾਨ ਹੋ ਗਏ ਕਿ ਬਿਨਾਂ ਐਡ ਕੀਤੇ ਇੰਨਾ ਕੁ ਰਸ਼ ਇੱਥੇ, ਇਹਨਾਂ ਦਾ ਨਾਂ ਸੁਣ ਕੇ ਲੋਕੀ ਇਕੱਠੇ ਹੋ ਜਾਂਦੇ ਕਿ ਰਾਜਨ ਕੋਲੋਂ ਅਸੀਂ ਅੱਖਾਂ ਦਾ ਆਪਰੇਸ਼ਨ ਕਰਾ ਰਹੇ ਹਾਂ। Thank you very much Nahal ਪਰਿਵਾਰ।
ਸਰਦਾਰ ਅਵਤਾਰ ਸਿੰਘ ਨਾਹਲ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਆਪਣੇ ਪਿੰਡ ਦੇ ਵਿੱਚ ਅੱਜ ਸਿਹਤ ਮੇਲਾ ਆਯੋਜਿਤ ਕੀਤਾ ਗਿਆ ਹੈ। ਇਸ ਸਿਹਤ ਮੇਲੇ ਦੇ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਵਿਸ਼ੇਸ਼ੱਗ ਡਾਕਟਰ ਆ ਕੇ ਸਿਹਤ ਸੰਬੰਧੀ ਲੋਕਾਂ ਨੂੰ, ਖਾ ਮਰੀਜ਼ਾਂ ਨੂੰ ਸੇਵਾਵਾਂ ਦੇ ਰਹੇ ਹਨ। ਵਿਸ਼ੇਸ਼ ਵਿਸ਼ੇਸ਼ ਸਿਹਤ ਸੇਵਾਵਾਂ ਦੇ ਵਿੱਚ ਅੱਖਾਂ ਦਾ ਨਿਰੀਖਣ, ਅੱਖਾਂ ਦਾ ਇਲਾਜ ਅਤੇ ਅੱਖਾਂ ਦੇ ਆਪਰੇਸ਼ਨ ਕਰਾਉਣੇ। ਇਸ ਤੋਂ ਇਲਾਵਾ ਸਾਡੇ ਦਿਲ ਦਿਲ ਦੇ ਮਰੀਜ਼ਾਂ ਦਾ ਚੈੱਕਅਪ, ਦਿਲ ਦੇ ਮਰੀਜ਼ਾਂ ਦਾ ਈਸੀਜੀ, ਇਨ ਕੇਸ ਕਿਸੇ ਨੂੰ ਦਿਲ ਦੀ ਕੋਈ ਬਿਮਾਰੀ ਆ ਉਹਦਾ ਇਲਾਜ ਅਤੇ ਉਹਨੂੰ ਦਵਾਈਆਂ ਦੇਣੀਆਂ। ਇਸ ਦੇ ਨਾਲ ਨਾਲ ਹੀ ਆਯੁਰਵੈਦਿਕ ਦਵਾਈਆਂ ਦਾ ਵੀ ਕੈਂਪ ਜਿਹੜਾ ਆਯੋਜਿਤ ਕੀਤਾ ਗਿਆ ਇਸ ਸਿਹਤ ਮੇਲੇ ਦੇ ਵਿੱਚ। ਔਰ ਵਿਸ਼ੇਸ਼ ਗੱਲ ਇੱਕ ਹੋਰ ਵੀ ਇਸ ਕੈ- ਇਸ ਮੇਲੇ ਵਿੱਚ ਹੈ ਕਿ ਦੰਦਾਂ ਦੇ ਡਾਕਟਰਾਂ ਦੀ ਟੀਮ ਜਿਹੜੀ ਸੀਐਮਸੀ ਡੈਂਟਲ ਕਾਲਜ ਲੁਧਿਆਣੇ ਤੋਂ ਆਈ ਹੋਈ ਆ, ਉਹ ਦੰਦਾਂ ਨਿਰੀਖਣ ਕਰਦੀ ਹੈ, ਦੰਦਾਂ ਨੂੰ ਬਚਾਉਣ ਦੇ ਲਈ ਉਹਨਾਂ ਦੰਦਾਂ ਦੀ ਖੋਲਾਂ ਭਰਦੀ ਹੈ, ਦੰਦਾਂ ਦੀ ਸਫਾਈ ਕਰਦੀ ਹੈ ਔਰ ਇਸ ਦੇ ਨਾਲ ਨਾਲ ਹੀ ਦੰਦਾਂ ਦੀਆਂ ਖੋੜਾਂ ਭਰਨ ਦਾ ਵੀ ਉਹ ਪ੍ਰਬੰਧ ਕਰਦੀ ਆ।
ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਬਈ ਗੁਰੂ ਕਾ ਲੰਗਰ ਚੱਲ ਪਿਆ ਆ, ਸਾਰੀ ਸੰਗਤ
ਸੋ ਸਰਦਾਰ ਅਵਤਾਰ ਸਿੰਘ ਨਾਹਲ ਜੋ ਸਾਡੇ ਨਾਲ ਖੜ੍ਹੇ ਹਨ, ਜਿਨ੍ਹਾਂ ਦੀ ਸਰਪ੍ਰਸਤੀ ਵਿੱਚ ਇਹ ਸਾਰਾ ਮੇਲਾ, ਸਿਹਤ ਮੇਲਾ ਲਗਾਇਆ ਗਿਆ ਹੈ। ਇਸ ਮੇਲੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਹਰ ਤਰ੍ਹਾਂ ਦੀ ਸੇਵਾ ਸਿਹਤ ਨਾਲ ਸੰਬੰਧਿਤ ਇਸ ਪਰਿਵਾਰ ਵੱਲੋਂ ਇਸ ਮੇਲੇ 'ਚ ਪ੍ਰਦਾਨ ਕਰਨ ਦਾ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਸ ਦੇ ਨਾਲ ਨਾਲ ਹੀ ਸਰਦਾਰ ਮਨੋਜ ਮਿੱਢਾ ਜੀ, ਜਿਹੜੇ ਕਿ ਰੋਟਰੀ ਕਲੱਬ ਫਗਵਾੜਾ ਦੇ ਪਾਸਟ ਪ੍ਰੈਜ਼ੀਡੈਂਟ, ਉਹ ਆਪਣੇ ਸਾਥੀਆਂ ਦੇ ਨਾਲ ਵੀ ਇਸ ਇਸ ਸਿਹਤ ਮੇਲੇ ਵਿੱਚ ਆਪਣੇ ਨੂੰ ਸੇਵਾ ਪ੍ਰਦਾਨ ਕਰ ਰਹੇ ਹਨ, ਜਿੱਥੇ ਕਿ ਦਵਾਈਆਂ ਦਾ ਲੰਗਰ ਵਿਤਰਨ ਕੀਤਾ ਜਾ ਰਿਹਾ। ਇਸ ਦੇ ਨਾਲ ਨਾਲ ਹੀ ਖਾਣ ਪੀਣ ਦਾ ਲੰਗਰ ਦਾ ਪ੍ਰਬੰਧ ਵੀ ਇਸ ਪਰਿਵਾਰ ਵੱਲੋਂ ਕੀਤਾ ਗਿਆ ਹੈ। ਸੋ ਆਓ ਸਾਰੇ ਰਲ ਕੇ ਇਸ ਪਰਿਵਾਰ ਦੀ ਚੜ੍ਹਦੀ ਕਲਾ ਲਈ ਅਤੇ ਇਸ ਕੈਂਪ ਦੀ ਸਫਲ ਲਈ ਅਰਦਾਸ ਕਰੀਏ। ਜੋ ਪ੍ਰਾਣੀ ਆਉਣ, ਇਸ ਕੈਂਪ ਵਿੱਚ ਆਪਣਾ ਇਲਾਜ ਕਰਾਉਣ, ਸਿਹਤਯਾਬ ਹੋ ਕੇ ਜਾਣ, ਇਹ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ। ਬਹੁਤ ਧੰਨਵਾਦ।